ਬਾਈ ਮੀਂਹ ਦਾ ਨਹੀਂ ਪਤਾ ਲੱਗਦਾ ਕਦ ਆ ਜਾਂਦਾ, ਕਦ ਨਹੀਂ। ਆਹ ਦੇਖੋ। ਬਸ ਕਰ ਬਈ।
ਹਾਂ, ਇੱਕੋ ਲਖਤ ਆ ਗਿਆ।
ਦੇਖੋ। ਉਹ ਪਿਛਲੇ ਪਾਸੇ ਮੰਮੀ ਜ਼ਿਆਦਾ ਪੈਂਦਾ।
ਹੈਂ?
ਮੂਹਰੇ ਘੱਟ ਹੈ।
ਮੈਨੂੰ ਪਹਿਲੇ ਪਿੱਛੇ ਹੀ ਦਿਖਿਆ।
ਆਹ ਦੇਖੋ, ਮੂਹਰੇ ਘੱਟ ਹੈ। ਹੋਰ ਪਿਛਲੇ ਪਾਸੇ ਕਿੰਨੀ ਤੇਜ਼ ਹੈ।
ਹਾਂ।
ਹਲੇ ਪਿਛਲੇ ਪਾਸੇ ਲੈ, ਪਿਛਲੇ ਪਾਸੇ ਤੇਜ਼ ਦੇਖੋ ਕਿੰਨਾ ਹੋ ਗਿਆ। ਹੋਰ ਕਿੰਨਾ ਤੇਜ਼ ਪੈਂਦਾ ਪਿਛਲੇ ਪਾਸੇ। ਮੂਹਰੇ ਮੀਂਹ ਨਹੀਂ ਪੈ ਰਿਹਾ, ਦੇਖੋ ਵੀ। ਪਿੱਛੇ ਜਾ ਕੇ ਦਿਖਾਉਂਦਾ ਇਹ ਕਿੰਨਾ ਤੇਜ਼।
ਚੁੱਲ੍ਹਾ ਢੱਕਤਾ ਤੂੰ?
ਚੁੱਲ੍ਹਾ ਢੱਕਤਾ ਤਾ। ਆਹ ਦੇਖੋ ਇੱਧਰ। ਇੱਧਰ ਤੇਜ਼ ਪੈਂਦਾ, ਮੂਹਰੇ ਮੀਂਹ ਨਹੀਂ ਹੈ। ਮੂਹਰੇ ਹੈ ਨਹੀਂ।
ਮੂਹਰੇ ਘੱਟ।
ਉਹ ਦੇਖੋ। ਘਟ ਗਿਆ, ਘਟ ਗਿਆ, ਘਟ ਗਿਆ। ਬਸ ਕਰ, ਬਸ ਕਰ ਬਾਈ, ਬਸ ਕਰ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੀਂਹ ਤੇ ਸ਼ੁਰੂਆਤ ਹੋਈ ਆ ਵੀ ਸੱਜਰੇ। ਤੁਹਾਡੇ ਕਨੀ ਵੀ ਦੱਸਿਓ ਬਾਈ, ਮੀਂਹ ਪੈਂਦਾ ਕਿ ਨਹੀਂ ਪੈਂਦਾ? ਸਾਡੇ ਤਾਂ ਕੱਲ੍ਹ ਪਰਸੋਂ ਵੀ ਪੈ ਲਿਆ, ਕੱਲ੍ਹ ਵੀ ਪੈ ਲਿਆ ਤੇ ਅੱਜ ਫੇਰ ਤੀਆ ਦਿਨ ਹੋ ਗਿਆ ਅੱਜ, ਹੈ ਨਾ ਮੰਮੀ?
ਤੀਆ ਦਿਨ ਅੱਜ।
ਹਾਂ। ਫੇਰ ਉਹੀ ਪਹਿਲਾਂ ਵਾਲਾ ਕੰਮ ਸ਼ੁਰੂ ਕਰਤਾ।
ਕੱਲ੍ਹ ਵੀ ਅੱਜ।
ਉਹੀ ਪਹਿਲਾਂ ਵਾਲਾ ਕੰਮ ਕਰਤਾ ਮੈਂ। ਜਿਹੜਾ ਪਿਛਲੇ ਉਹ ਨੂੰ ਪਿਆ ਤਾ ਕਿ ਰੋਜ਼ ਮੀਂਹ ਪੈਣਾ, ਇੱਕ ਟਾਈਮ ਪੈਣਾ ਹੀ ਪੈਣਾ ਹੈ। ਚਲੋ ਇੰਨਾ ਕੁ ਪੈ ਜਾਵੇ ਫੇਰ ਕੋਈ ਚੱਕਰ ਨਹੀਂ।
ਹੈ ਤਾਂ ਬੱਦਲ ਜਿਹਾ।
ਪਰ ਲੰਘ ਗਿਆ ਤਾਂ ਉਹ ਫੇਰ ਆ ਗਿਆ। ਐਸੇ ਸਾਹਮਣੇ ਬੱਦਲ ਹੀ ਹੈ। ਲਓ ਜੀ ਬਾਈ, ਇਹ ਨਹੀਂ ਹਟਦਾ ਲੱਗਦਾ, ਤੇਜ਼ ਹੋ ਗਿਆ ਫੇਰ ਤੋਂ। ਆਹ ਦੇਖੋ। ਫੁੱਲ ਸਪੀਡ ਨਾਲ ਪੈ ਰਿਹਾ। ਮੈਂ ਜਿਹੜੀ ਕੱਲ੍ਹ ਸਪਰੇਅ ਅਸਰ ਹੋ ਗਿਆ ਹੋਣਾ ਹੈ ਨਾ?
ਹਾਂ।
ਕੱਲ੍ਹ ਮੈਂ ਸਪਰੇਅ ਵੀ ਹੋਈ ਆਪਣੀ।
24 ਘੰਟੇ ਹੋ ਗਏ?
ਨਹੀਂ।
ਕਦ ਕਰੀ ਤੀ?
ਨਹੀਂ, 12 ਵਜੇ ਕਰੀ ਸੀ, 12, 1 ਵਜੇ।
ਅੱਛਾ,
ਹੋ ਗਿਆ ਹੋਣਾ ਅਸਰ।
ਪਤਾ ਨਹੀਂ।
ਬਾਕੀ ਮੀਂਹ ਨੇ ਝਾੜ ਦੇਣੀ ਥੋੜ੍ਹੀ ਬਹੁਤੀ। ਇਹ ਤਾਂ ਨੁਕਸਾਨਦੇਹ ਹੈ। ਪਾਪੂਲਰਾਂ ਨੇ ਸ਼ਾਮ ਨੂੰ ਪਾਣੀ ਸੁੱਕ ਗਿਆ ਤਾ ਨਾ, ਤੇ ਹੁਣ ਫੇਰ ਖੜ ਗਿਆ ਹੋਣਾ। ਆਪਾਂ ਨਹੀਂ ਹਟਦਾ ਲੱਗਦਾ। ਹਾਂਜੀ। ਹਾਂ। ਹਟ ਗਿਆ।
ਚਲੋ ਜੀ, ਵਿੱਚ ਧੁੱਪ ਚੜ੍ਹ ਗਈ, ਭੂਰ ਜਿਹੀ ਰਹਿ ਗਈ ਬਸ ਵਿੱਚ। ਤਾਂ ਲਓ ਜੀ, ਮੂਹਰੇ ਵਾਲੇ ਪਾਸੇ ਦੇਖੋ, ਜਮਾਂ ਬੱਦਲ ਨਹੀਂ ਹੈਗਾ, ਤਾਂ ਵੀ ਮੀਂਹ ਪਈ ਜਾਂਦਾ। ਇਹ ਦਿਖਦਾ ਨਹੀਂ ਹਾਲੇ ਕੈਮਰੇ 'ਚ, ਹੁਣ ਦਿਖਣਾ ਹੁਣ ਤੁਹਾਨੂੰ। ਇਹ ਦੇਖੋ, ਹਵਾ ਨੇ ਚੱਕ ਦੇਣਾ ਬੱਦਲ। ਤੇ ਇੰਨਾ ਕੁ ਮੀਂਹ ਪੈ ਜਾਵੇ ਫੇਰ ਨਹੀਂ ਬਈ ਕੋਈ ਵੀ ਚੱਕਰ, ਤਾਂ ਜ਼ਿਆਦਾ ਪੈ ਜਾਂਦਾ ਉਹ ਕੰਮ ਖਰਾਬ ਕਰਦਾ। ਉਹ ਪਿਛਲੇ ਪਾਸੇ ਦੇਖੋ, ਪਤਾ ਨਹੀਂ ਕਿਆ ਚੱਕਰ, ਮੂਹਰੇ ਪੈਂਦਾ ਨਹੀਂ ਹੈ ਇੰਨਾ। ਪਿਛਲੇ ਪਾਸੇ ਦੇਖੋ ਕਿੰਨਾ ਤੇਜ਼ ਹੈ। ਤੇ ਲੋ ਜੀ, ਅਗਲੇ ਦਿਨ ਦੀ ਸ਼ਾਮ, ਤੇ ਕੱਲ੍ਹ ਤਾਂ ਵਲੌਗ ਪੂਰਾ ਨਹੀਂ ਹੋਇਆ ਸੀਗਾ, ਤੇ ਕੱਲ੍ਹ ਕੰਮ ਪੈ ਗਿਆ ਸੀਗਾ। ਤੇ ਕੱਲ੍ਹ ਨੂੰ ਬੀਜਣੇ ਬਈ ਜੌਂ, ਦੁਸਹਿਰਾ ਆ ਰਿਹਾ 2 ਅਕਤੂਬਰ ਦਾ, ਤੇ ਕੱਲ੍ਹ ਨੂੰ ਜੌਂ ਬੀਜਣੇ ਆ। ਤੇ ਮੈਂ ਤੇ ਨਿੰਮੇ ਚਾਚਾ ਲੈ ਕੇ ਆਉਂਗੇ ਅੱਕ,
ਇਹ ਰੱਖ ਲੈ ਆ ਪਿੱਛੇ ਲੱਗੇ ਵਾ ਦੇਖ ਪੱਤਾ।
ਦਿਖਾਉਂਦਾ ਤੁਹਾਨੂੰ ਮੈਂ। ਇਹ ਆ ਭਾਂਡੇ ਤਿਆਰ ਕਰ ਲਏ, ਤੇ ਮੰਮੀ ਕਹਿੰਦੇ ਤੇ ਇਹੋ ਜਿਹੇ ਅੱਕ ਲਿਆਇਓ, ਮੈਂ ਕਿਹਾ ਹਰੇਕ ਸਾਲ ਲੈ ਕੇ ਹੀ ਆਉਂਦੇ ਆ।
ਇਹ ਇੱਕ ਲੱਗਿਆ ਵਾ ਤਾਂ ਬੂਟਾ।
ਇੱਕ ਲੱਗਿਆ ਹੋਇਆ ਸਾਡੇ ਆ ਬੈਕ ਸਾਈਡ ਇੱਧਰ ਉੱਥੇ, ਤੇ ਇਹ ਜਿਹੇ ਲਿਆਵਾਂਗੇ। ਤੇ ਮਿੱਟੀ ਤਾਂ ਆਪਣੀ ਆਹੀ ਚੱਲ ਪੈਣੀ, ਰੇਹ ਲਿਆਉਂਦਾ ਸੀਗਾ, ਹੁਣ ਕੱਲ੍ਹ ਨੂੰ ਗੁੱਡੂੰਗਾ ਕਿ ਉਹ ਹੋ ਗਿਆ, ਮੀਂਹ ਪੈ ਗਿਆ ਉਦਣ।
ਹਰੇਨ। ਚੱਲ ਲਾ ਦੇ ਹੁਣ।
ਦੇਖਦੇ ਨਾਲੇ ਅੱਜ ਆਹ ਭਰ, ਪਰ ਇਹਦੀ ਅੱਗੇ ਚੱਲ ਸਵੇਰੇ ਹੀ ਭਰ ਹੋਣੇ ਨਾ ਮੈਂ।
ਨਾ ਨਾ, ਸਵੇਰੇ ਭਰ ਹੋਣੇ, ਸਵੇਰੇ ਬੀਜਣੇ ਆ। ਅੱਕ ਲਿਆਈ ਤੂੰ।
ਮਿੱਟੀ ਤਾਂ ਆਹੀ ਚੱਲ ਪਣੀ ਹੈ ਨਾ ਆਪਣੀ, ਮਿੱਟੀ ਸਾਡੀ ਬਾਈ ਆਹੀ ਚੱਲ ਪੈਣੀ।
ਹਾਂ। ਅੱਕ ਲਿਆ ਦੇ।
ਤੇ ਅੱਕ ਲਿਆਉਣੇ ਅਸੀਂ, ਮੈਂ ਤਾਂ ਨਿੰਮੇ ਚ ਜਾ ਕੇ। ਪਹਿਲਾਂ ਦੁਪਹਿਰੇ ਕਹਿੰਦੇ ਸੀਗੇ, ਜੱਟ ਕਹਿੰਦਾ ਹਲੇ ਮੈਸਾਂ ਦਾ ਟਾਈਮ ਹੋ ਗਿਆ, ਮੈਸਾਂ ਚੋ ਚੂ ਕੇ ਕਹਿੰਦਾ ਫੇਰ ਚੱਲਾਂਗੇ। ਫਿਰ 5:30 ਹੋ ਗਏ, ਦੇਖੋ ਐਨ ਧੁੱਪ। ਠੀਕ ਹੈ ਹੁਣ ਬਈ, ਕੱਲ੍ਹ ਤਾਂ ਵੀ ਮੀਂਹ ਨੇ ਥੋੜ੍ਹਾ ਉਹੀ ਕਰਤਾ ਤਾ, ਇੱਕ ਸਾਈਡ ਪਿਛਲੇ ਪਾਸੇ ਐਵੇਂ ਮੀਂਹ ਪੈਂਦਾ ਨਾ, ਮੂਹਰੇ ਮੀਂਹ ਨਹੀਂ ਪੈਂਦਾ ਤਾ ਨਾ। ਤੇ ਹੁਣ ਚੱਲੀਏ ਨਿੰਮੇ ਚਾਚੇ ਨਾਲ ਅੱਕ ਲੈਣ, ਤੇ ਫਿਰ ਮੋਟਰ 'ਤੇ ਵੀ ਗੇੜਾ ਮਾਰ ਕੇ ਆਵਾਂਗੇ। ਲੋ ਜੀ, ਇਹਨੇ ਨਿੰਮਾ ਚਾਚਾ ਕਹਿੰਦਾ ਮੈਂ ਵਿਹਲਾ ਹੋਣਾ ਹੈ, ਤੇ ਮੈਂ ਰੋਡੀ ਨਾਲ ਆ ਗਿਆ ਖੇਤਾਂ ਵਿੱਚ। ਰੋਡੀ ਚੱਕ ਲੂੰਗੇ ਕਦ ਕੁ?
ਕਾਲੇ ਵੀ ਚੱਕ ਲੈਂਦੇ ਬਾਈ।
ਮਾਰ ਲੂੰਗੇ ਸੌਦਾ?
ਹਾਂ, ਮਾਰ ਲੈਣਾ ਕੱਲ੍ਹ ਸੌਦਾ ਬਾਈ।
ਬੂਟੇ ਆਪਣੇ ਹੋ ਗਏ 6 ਹਨਾ,
ਹਾਂ, ਛੇ ਬੂਟੇ, ਛੇ ਪੰਜ।
ਦੋ ਆਹੇ, ਤਿੰਨ ਉੱਧਰ ਤਾਰ ਦੇ ਨਾਲ ਲੱਗਦੇ, ਇੱਕ ਆਹ ਦੋ ਆਹ ਗਿਰੇ ਵੇ ਆ।
ਹਾਂ, ਤਿੰਨ ਉੱਧਰ।
ਆਹ ਦੋ ਇਹ ਵੜ ਦੇਣੇ, ਉਹ ਟੀਨ ਨਾਲ ਲੱਗ ਗਿਰ ਸਕਦਾ ਉਹ।
ਅੱਛਾ। ਹਾਂ।
ਇਹ ਵੀ ਦੋਹੇ ਚੱਕ ਦੇਣੇ, 7 ਹੋ ਗਏ।
ਸੱਤ ਹੋ ਗਏ। ਕੋਈ ਨੀ, ਕਰ ਲੈਂਦੇ ਗੱਲ ਅੱਜ, ਫੋਨ ਕਰਦਾ ਜਾ।
ਫੋਨ ਕਰਦੀ ਮੈਨੂੰ।
ਕੱਲ੍ਹ ਨੂੰ ਦਿਖਾ ਦੇਣਾ ਸਵੇਰੇ ਸਾਜਰੇ।
ਸਾਜਰੇ ਦਿਖਾ ਦੇ, ਮੈਂ ਆ ਜਾਊਂਗਾ ਉਰੀ।
ਹਾਂ।
ਕਿੰਨੇ ਕੁ ਵਜੇ?
ਸਵੇਰੇ 8 ਕੁ ਵਜੇ ਦਿਖਾ ਦਿੰਦੇ।
ਅੱਛਾ, 8 ਵਜੇ ਆ ਜਾਓ, ਠੀਕ।
ਠੀਕ ਨੀ? ਕਰਾ ਦਿੰਦੇ ਆ।
ਆਹ ਖਰਾਬ ਹੀ ਹੁੰਦੇ ਪਏ ਹੁਣ, ਮੀਂਹ ਦਾ ਨਹੀਂ ਪਤਾ ਨਹੀਂ ਨਾ। 3 ਦਿਨ ਪਹਿਲਾਂ ਹੀ ਵਢਾ ਦੇਣੇ, ਫੇਰ ਪਾਣੀ ਖੜ ਗਿਆ ਤਾਂ ਉਰੇ, ਹੁਣ ਸੁੱਕ ਗਿਆ ਸੋਹਣਾ।
ਹਾਂ। ਆਹੋ, ਕਿਆ ਪਤਾ, ਕੋਈ ਪਤਾ ਨਹੀਂ, ਮੀਂਹ ਆ ਗਿਆ ਜਦ ਔਖਾ ਹੋ ਜਾਣਾ ਤੇ ਚੱਕ ਵੀ ਨਹੀਂ ਹੋਣੇ ਹੈਗੇ।
ਹਾਂ, ਫੇਰ ਔਖਾ ਹੋ ਜਾਂਦਾ, ਤਾਂ ਹੀ ਮੈਂ ਰੁਕ ਗਿਆ 2 ਦਿਨ ਜੇ ਮੀਂਹ ਪਿਆ।
ਹਾਂ, ਉਹੀ ਤਾਂ ਗੱਲ ਆ। ਮੈਂ ਕਰਾ ਦਿੰਦੇ, ਕੋਈ ਨਹੀਂ ਕਹਿਣਾ।
ਠੀਕ ਹੈ। ਪੱਤੇ ਹੀ ਪੱਤੇ ਹੋ ਗਏ ਖੇਤਾਂ 'ਚ ਹੁਣ। ਪੱਤੇ ਹੀ ਪੱਤੇ ਹੋਏ ਵੇ ਆ।
ਹਾਂ।
ਗੁੱਜਰ ਅੰਕਲ ਦੀ ਹੋ ਗਈ ਛੁੱਟੀ 2 ਦਿਨ ਇਹਨੇ।
ਪਹੀ ਠੀਕ ਹੋ ਗਈ, ਜ਼ਿਆਦਾ ਦਾ ਕਿੰਨਾ ਬੁਰਾ ਹਾਲ ਆ।
ਹੈਂ?
ਕਿੰਨਾ ਬੁਰਾ ਹਾਲ ਤਾਂ ਪਹੀ ਦਾ।
ਪਹੀ ਦਾ ਹੁਣ ਸੁੱਕੇ ਤੇ ਠੀਕ ਹੋਈ ਐ, ਨਹੀਂ ਪਾਣੀ ਉਹ ਚੱਲੀ ਜਾਂਦਾ ਤਾਂ।
ਸੁੱਕ ਹੀ ਗਿਆ।
ਗੁੱਜਰ ਛੁੱਟੀ ਪਰ ਆ 2 ਦਿਨ।
ਨਾਲੇ ਟਾਇਰ ਹੋਈ ਆਉਂਦਾ ਤਾਂ ਟਰੇਲੇ ਵਾਸਤੇ।
ਕਿੱਥੇ ਤੇ?
ਸ਼ਾਮ ਨੂੰ ਕੰਮ ਤੇ ਆਇਆ।
ਕੱਲ ਨੂੰ?
ਕੱਲ ਸ਼ਾਮ ਨੂੰ।
ਉਹ ਪਤਾ ਨਹੀਂ ਯਾਰ ਕੌਣ ਬੁਲਾ ਦਿੰਦਾ ਉਹਨੂੰ।
ਇੱਥੇ ਹੀ ਪੈਂਦਾ ਹੋਣਾ।
ਹਾਂ, ਉਰੀ ਪੈਂਦਾ ਤਾਂ, ਅੱਜ ਤਾਂ ਘਰ ਆ ਗਿਆ ਵਾ, ਮੈਂ ਤੇ ਘਰ ਚੱਲ ਜਾ 2 ਦਿਨ। ਓਏ, ਕਿਆ ਮਰਿਆ ਵਾ? ਚੂਹੀ ਮਰੀ ਵੀ ਹੈ।
ਹੈਂ?
ਚੂਹੀ ਮਰੀ ਮੈਂ ਪਤਾ ਨਹੀਂ ਉਹ ਮੱਖੀਆਂ ਕਾਹਦੀਆਂ। ਨਾ, ਨਾ। ਸਮੈਲ ਮਾਰਦੀ ਓਏ। ਲੈ ਵੀ ਇੱਧਰ ਵੀ ਆਪਣਾ ਹੋਣ ਲੱਗ ਗਿਆ ਸਾਰਾ ਕੁਛ। ਇੱਧਰ ਬੀਜਿਆ ਵਾ, ਬੱਟਾਂ ਵਾ ਬੀਜਿਆ ਵਾ। ਮੂਲੀ, ਗਾਜਰਾਂ।
ਵਿੱਚ ਹੀ ਬੀਜਣਾ।
ਵਿੱਚ ਵਾਲੇ ਬੀਜਾਂਗੇ, ਉਹ ਆਪਣੇ ਗੋਭੀ ਲਾਵਾਂਗੇ। ਗੋਭੀ ਦਾ ਹਲੇ ਆਇਆ ਨਹੀਂ, ਟਾਈਮ ਹੋਇਆ ਨਹੀਂ।
ਅੱਛਾ, ਅੱਛਾ।
ਟਾਈਮ ਹੋਏ ਤੇ ਬੀਜਾਂਗੇ। ਚੱਲੀਏ ਫਿਰ?
ਹਾਂ, ਹਾਂ।
ਆ ਬੈੱਡ ਵੀ ਟੁੱਟ ਗਿਆ।
ਬੈੱਡ ਠੀਕ ਕਰਾਉਣਾ ਪੈਣਾ ਹੈ।
ਨਹੀਂ, ਇਹ ਤਾਂ ਖਤਮ ਹੋ ਗਿਆ ਯਾਰ।
ਖਤਮ ਆ? ਇੱਧਰਲੀ ਸਾਈਡ ਠੀਕ ਹੈ।
ਦੂਜੀ ਸਾਈਡ ਠੀਕ ਹੈ, ਆਹ ਸਾਈਡ ਬਦਲਾ ਦਾਂਗੇ ਇਹਦੀ।
ਹਾਂ, ਠੀਕ ਕਰਾ ਲਈ, ਪੈਣੇ ਪੂਣੇ ਲੋਟ ਹੈ।
ਹਾਂ।
ਪੈਣੇ ਠੀਕ ਆ ਬੈੱਡ। ਸਮਾਨ ਸਮੂਨ ਰੱਖਣੇ ਵਿੱਚ ਵੀ ਖਰਾਬ ਹੋ ਗਿਆ, ਚੂਹੇ ਨੇ ਖਰਾਬ।
ਹੈਂ?
ਚੂਹੇ ਨੇ ਖਰਾਬ ਕਰ।
ਆਹੀ ਖਰਾਬ ਤਾਂ ਕਰਦਾ, ਮੈਂ ਕਿਹਾ ਕਿਸੇ ਬਿੱਲੀ ਬੁੱਲੀ ਨੇ ਫੜ ਲਿਆ, ਕੌਂ ਕੂੰ ਨੇ।
ਹਾਂ।
ਪਤਾ ਨਹੀਂ ਹੁਣ ਕਿਹਨੇ ਕਰਿਆ।
ਉਹ ਕੂੰ ਨੇ ਚੱਕਿਆ ਇਹ।
ਹਾਂ, ਚੱਲ ਬਾਈ ਚੱਲੀਏ ਹੁਣ ਘਰ ਨੂੰ। ਅੱਕ ਲਿਆ ਤੂੰ ਜਾ ਕੇ?
ਹੈਂ?
ਅੱਕ।
ਅੱਕ ਲੈ ਕੇ ਆਉਣੀ।
ਮੈਂ ਤਾਂ ਆਪ ਚੱਲਿਆ ਹੁਣ, ਨਿੰਮੇ ਚ ਲੱਭ ਕੇ ਆਉਣੇ, ਪਤਾ ਨਹੀਂ ਕਿੱਥੇ ਨੇ ਮਿਲਣੇ, ਕਿੱਥੇ ਨਹੀਂ। ਹੈਂ?
ਉਹ ਲਾਈਟਾਂ ਕੋਲ ਤੇ ਮਿਲਣੀ।
ਲੈ, ਲਾਈਟਾਂ ਸਾਰਾ ਸਪਰੇਅ ਮਾਰਤੀ ਉੱਥੇ। ਸਾਫ਼ ਕਰਿਆ ਵਾ ਉਹਨਾਂ ਨੇ। ਪਤਾ ਨਹੀਂ ਉੱਥੇ ਸਾਫ਼ ਸਫਾਈ ਚੱਲਦੀ ਐ।
ਕਿੱਥੇ ਤੇ ਮਿਲੀ?
ਇੱਧਰ ਕਹਿੰਦਾ ਨਿੰਮੇ ਚ ਨੂੰ ਪਤਾ ਜਾਂ ਚੱਲਦੇ ਆ।
ਕਿਹਨੂੰ?
ਨਿੰਮੇ ਨੂੰ, ਨਿੰਮੇ ਨੂੰ। ਬਹੁਤ ਵਿਹਲਾ ਹੋ ਜਾਵੇ ਫੇਰ ਚੱਲਦੇ ਆਪਾਂ ਵੀ। ਤੋਰੀ ਬੈਕ ਸਾਈਡ ਆ ਗਏ ਤੇ ਇੱਧਰ ਨਿੰਮੇ ਚ ਦੀ ਤੋਰੀਆਂ ਤੋੜਨ ਲੱਗੇ ਵੇ। ਹੁਣ ਵਿਹਲੇ ਹੋਏ, ਕਹਿੰਦਾ ਚੱਲ ਪਹਿਲਾਂ ਤੋਰੀਆਂ ਤੋੜ ਲੈ।
ਮੱਥਾ ਟੇਕਣੇ ਜੋਗੀ ਆ, ਸਿਸਟਮ ਹੁੰਦੀ ਆ ਇਹ, ਕੋਈ ਉਹ ਨਹੀਂ ਹੈਗੀ ਤੋਰੀ ਦਾ।
ਬੜੀ ਮਾਂ ਵੀ ਵੈਸੇ ਫੜਾ ਗਈ ਥੋੜੀ ਜਿਹੀਆਂ।
ਹੈਂ?
ਥੋੜੀ ਆ ਸਰ ਪੈਣਾ।
ਹਾਂ, ਬਸ।
ਹੈ ਸਲਾਬ ਆਈ ਵੀ ਇੱਧਰ।
ਸਲਾਬ ਥੋੜੇ ਆਉਂਦੀ ਹੈ, ਪਤਾ ਨਹੀਂ ਪੈਪ ਲੀਕ ਆ।
ਪੈਪ ਨਹੀਂ ਹੈ, ਪਤਾ ਨਹੀਂ ਕੰਧ 'ਚ ਪਤਾ ਨਹੀਂ ਕਿਆ ਹੋਇਆ ਵਾ।
ਉਹ ਨਹੀਂ, ਇੱਕ ਵਾਰੀ ਇੱਥੇ ਵੀ ਤਾਂ ਪਤਾ ਨਹੀਂ ਪੈਪ ਬੰਦ ਤਾਂ ਕਹਿੰਦਾ ਆਦੇ ਪੈਪ ਲੀਕ, ਮੇਰਾ ਭਾਈ ਕਹਿੰਦਾ ਤਾਂ।
ਨਾ, ਪੈਪ ਤਾਂ ਉਰੇ ਕੋਈ ਕੰਧ 'ਚ ਕੋਈ ਪੈਪ ਨਹੀਂ, ਇੱਕ ਵੀ ਨਹੀਂ।
ਫਿਰ ਪਤਾ ਨਹੀਂ ਕਾਹਤੇ ਲੀਕ ਆ।
ਪਤਾ ਨਹੀਂ ਕਿਆ ਚੱਕਰ ਹੋਇਆ। ਪਰ ਮੀਂਹ ਜਿਹੜੇ ਘੱਟ ਪੈ ਰਹੇ ਆ।
ਚੱਲੀਏ ਫਿਰ, ਹਨੇਰਾ ਹੋ ਜਾਣਾ ਆਪਾਂ ਨੂੰ ਵੀ।
ਹਾਂ, ਚੱਲ ਚੱਲ।
ਸਫਾਈ ਕਰਤੀ ਹੈ ਇੱਧਰ।
ਹਾਂ, ਸਫਾਈ ਯਾਰ, ਉਰੇ ਲਸਣ ਲੁਸਣ ਲਾ ਦਈਏ ਨਾ।
ਹਾਂ ਹਾਂ।
ਮੇਥੀ, ਪਾਲਕ, ਧਨੀਆ ਲਾਉਣਾ ਇੱਥੇ।
ਠੀਕ ਹੈ ਫਿਰ, ਚੱਲ ਫਿਰ। ਤੇ ਲਓ ਜੀ, ਨਦੀ 'ਚ ਤਾਂ ਪਹੁੰਚ ਗਏ, ਲੱਭੀ ਅੱਕ ਹੁਣ ਉਰੇ ਮਿਲਦੇ ਕਿ ਨਹੀਂ?
ਇਹ ਮਿਲ ਗਏ, ਅਸੀਂ ਆ ਗਏ ਬੁੱਢੇ ਭੋਰੇ ਵਾਲੀ ਨਦੀ 'ਚ।
ਉਹ ਸਾਹਮਣੇ ਪੁਲ।
ਆਦੇ ਭਾਈ, ਆ ਵੀ ਕੋਈ ਅੱਕ ਵਾਲਾ ਹੀ ਹੈ।
ਅੱਕੇ ਲੈਣਾ ਹੈ ਵਾ। ਆਈ ਚੱਕ ਲੈ ਜੀਏ।
ਹੈ ਇਹ।
ਤੇ ਉਹ ਸਾਹਮਣੇ ਪੁਲ, ਉਹ ਤੇ ਨਦੀ ਦਿਖਾਇਆ ਕਰਦੇ ਸਾਨੂੰ ਉਰੇ, ਤੁਹਾਨੂੰ ਉਰੇ ਤੇ।
ਹਾਂ।
ਚੱਲੀਏ ਇੱਧਰ ਨੂੰ ਜਾਣਾ, ਇੱਧਰ ਨੂੰ ਚੱਲਦੇ ਚੱਲ।
ਹਾਂ, ਉਧਰੋਂ ਉੱਥੇ ਦੇਖ ਲਓ।
ਨਹੀਂ ਚੱਕ ਕੇ ਭੱਜੀਏ ਇੰਨੇ ਕੁ।
ਨਹੀਂ ਉਹਨੂੰ ਉਹ ਵੀ ਆਪਣੀ ਹੈ।
ਉਹ ਉਰੇ ਲੱਗੇ, ਉਹ ਸਾਹਮਣੇ ਉਹ ਦਿਖ ਗਿਆ ਅੱਕ।
ਕਿਆ? ਹਾਂ, ਟੁੰਡ ਕਰਿਆ ਪਿਆ ਵੈਸੇ ਉਹ।
ਹੈ।
ਚੱਲ ਦੇਖ ਲੈਨੇ ਸ਼ੁਰੂਆਤ।
ਸ਼ੁਰੂਆਤ ਉਰੀ ਦੀ ਕਰ ਲੈਂਦੇ, ਇੱਕ ਨਹੀਂ ਲੱਭ ਲੱਭ ਮਿਲਨੇ ਬਈ।
ਹਾਂ।
ਕੰਮ ਨੇਰੇ ਵਾਲਾ ਨਹੀਂ ਹੈ ਉਰੇ।
ਹੈਂ?
ਸੀਵੇ ਵੀ ਹੈ ਸਾਹਮਣੇ।
ਚੱਲ ਦੇਖਦੇ ਹੌਲੀ ਹੌਲੀ।
ਹਾਂ, ਦਾ ਲਾਇਆ ਹੋਇਆ ਕਿਸੇ ਨੇ ਉੱਥੇ।
ਚੱਲ ਦਾ ਨੂੰ ਕਿਹਾ ਆਪਾਂ ਵੀ ਮਾਹੀ ਤੋੜੇ ਹੋਏ ਮਾਮੇ ਨੇ।
ਆਹੀ ਥੋੜੇ ਬਾ ਹੈਗੇ ਫਿਰ ਤਾਂ ਉਰੇ ਵਾਧੂ ਹੋਣੇ।
ਇੰਨੇ ਹੀ ਤੋੜੇ ਆ ਦੇਖ। ਦੇਖਦੇ ਆ ਘੁੰਮ ਫਿਰ ਕੇ ਹੀ ਪਤਾ ਲੱਗਣਾ ਯਾਰ।
ਹਾਂ, ਦਾਤੀ ਵੀ ਲਿਆਂਦੀ।
ਮੈਂ ਦਾਤੀ ਫੇ ਮਹਾ ਯਾਰ ਲੋਟ ਜਾ ਜੂਗਾ, ਪੱਤੇ ਚਾਹੀਦੇ ਆਪਾਂ ਨੂੰ।
ਪੱਤੇ ਹੀ ਆ। ਲੈ ਹੋਰ ਸਾਡੇ ਪਿਛਲੇ ਪਾਸੇ ਲੱਗੇ ਵੇ ਤੇ ਚਾਰ ਪੰਜ ਪੱਤੇ ਤੇ ਬਸ ਪਿਛਲੇ ਪਾਸੇ।
ਹੈ? ਕਿੱਥੇ? ਲੈ ਪਾਈ ਚੱਲ ਤੂੰ ਪਾ ਦੇ ਕਰ ਇਹਦੇ ਚ।
ਨਹੀਂ, ਬੜੇ ਔਖਾ ਲੱਭਣਾ ਪੈਣਾ ਹੈ ਵਿੱਚ ਜਾ ਜਾ ਕੇ। ਅਸੀਂ ਲੇਟ ਹੋ ਗਏ, ਨਹੀਂ ਅਸੀਂ ਸਵੇਰੇ ਤੋੜ ਕੇ ਲੈ ਕੇ ਆਉਣੇ ਤੇ ਸਵੇਰੇ ਮਿਲ ਜਾਣੇ ਤੇ ਸਾਜਰੇ ਹੈ।
ਘੱਟ ਹੈ ਇੱਧਰ ਜਦ ਜਾਈਦਾ ਨਾ ਨਵੇਂ ਸ਼ਹਿਰ ਕਿੰਨੀ ਇਹਨੇ ਇੱਧਰ ਨੂੰ ਆਪਣਾ ਲੁਧਿਆਣੇ ਕਿੰਨੀ ਨੂੰ ਅਮਰਾਲੇ ਕਿੰਨੀ ਨੂੰ ਬਹੁਤ ਘੱਟ ਆ ਉੱਧਰ।
ਉੱਧਰ ਤਾਂ ਹੈਗੇ ਆ।
ਹਾਂ।
ਹੂੰ।
ਮੈਨੂੰ ਤਾਂ ਆਏ ਤਾਂ ਮੈਂ ਉੱਧਰ ਤੇ ਲਿਆਊਗਾ ਲੁਧਿਆਣੇ ਕਿੰਨੀ ਤੇ।
ਲੈ। ਨਹੀਂ, ਉੱਧਰ ਨਹੀਂ ਹੈ ਤੇ
ਹੈਂ?
ਤੇਰਾ ਰੋਡੇ ਨੂੰ
ਹਾਂ। ਉਹ ਬਾਈ ਤਾਂ ਲੈ ਗਿਆ, ਮੈਂ ਕਿਹਾ ਚੱਲ ਉਹ ਮਜੀਤ ਕਹਿੰਦੀ ਮੈਂ ਲੈਣਾ ਏ।
ਕਿੱਥੇ ਦੀ
ਹਾਂ ਬਸ।
ਜੱਟ ਨੇ ਖਤਰਾ ਮੁੱਲ ਲਿੱਤਾ ਹੈ।
ਹਾਂ।
ਇੱਧਰ ਤਾਂ ਮਿਲੇ ਨਹੀਂ ਸਾਰੇ ਬਈ।
ਬਾਹਰ ਰਿਸਕ ਲੈਣਾ ਹੀ ਪੈਣਾ ਹੁਣ।
ਮਿਲ ਜਾਣੇ ਗੱਬੇ ਜਿਹੇ ਤਾਂ ਹੋਣਗੇ।
ਉਹ ਹੈਗਾ ਉੱਧਰ ਓਏ, ਆਲੇ ਸਾਈਡ ਆ ਜਾਓ।
ਹੈਗਾ ਨਾ ਬਈ,
ਇਹ ਆ।
ਬਣ ਗਿਆ ਰਸਤਾ। ਨਦੀ ਚੱਲ ਪਈ ਦੀ ਨਾ ਉਦਣ, ਉਹਦੇ ਕਰਕੇ ਚਿੱਕੜ ਹੋ ਗਿਆ। ਲੈ ਬਈ, ਯਾਰ ਲਿਬੜੇ ਗਏ ਤਾਂ ਵੀ।
ਆਏ ਨੇ ਘੁੰਮ ਜਾਵੇ।
ਇੱਧਰ ਨਹੀਂ
ਹੂੰ। ਲਾਗ ਨੂੰ ਇੱਥੇ ਨੂੰ।
ਰਸਤਾ ਬਣਿਆ ਤਾਂ ਪਿਆ।
ਹਾਂ, ਇਹ ਡੰਗਰਾਂ ਨੂੰ।
ਲਾਈਟਾਂ ਲੂਟਾਂ ਹਟ ਕੇ ਆਈਆਂ ਵੀ।
ਹੈਗਾ?
ਇੱਧਰ ਨੂੰ ਉੱਪਰ ਨੂੰ ਆ ਜਾਓ।
ਹੈਗਾ?
ਹਾਂ, ਇੱਥੇ ਨੂੰ ਰਸਤਾ ਹੈਗਾ।
ਆ ਹੈਗਾ ਰਸਤਾ।
ਮੈਂ ਤੈਨੂੰ ਉਹ ਪੁੱਛਦਾ ਵੀ ਹੈਗਾ
ਆਕਾ ਹੈਗਾ?
ਉਹ ਤੇ ਮੈਂ ਦੇਖਿਆ ਉੱਥੇ ਨੂੰ।
ਉਹ ਵੀ ਲੰਘ ਜਾਣਾ, ਪਰਾਂ ਟਰਾਲੀ ਆ ਗਈ ਦੇਖ।
ਨਦੀ ਚੱਲਣ ਕਰਕੇ ਚਿੱਕੜ ਹੋਇਆ ਬਹੁਤ, ਬੱਦਰ ਵੀ ਟੁੱਟ ਗਈ। ਉਹ ਦੇਖੋ ਕਿੱਥੇ ਲੱਭ ਰਿਹਾ ਜੱਟ। ਮਿਲ ਗਏ, ਮਿਲ ਗਏ, ਮਿਲ ਗਏ। ਮਿਲ ਗਏ, ਮਿਲ ਗਏ। ਬਸ ਸਰ ਜਾਣਾ ਇੰਨੇ ਕੁ ਨਾਲ। ਐ ਤੇ ਅੱਗੇ ਜਾ ਕੇ ਤਾਂ ਹੋਣਗੇ ਕਿ ਹੈਗਾ ਰਸਤਾ ਹੀ।
ਅੱਗਾ ਮੈਂ ਕਹਿੰਦਾ ਹੈਗਾ ਉੱਥੇ ਆਪਾਂ।
ਹਾਂ ਆ ਬਈ।
ਮੈਂ ਕਹਿੰਦਾ ਸਰ ਜਾਣਾ।
ਚੱਲੀਏ ਬਈ, ਹਨੇਰਾ ਹੋਣ ਲੱਗ ਗਿਆ।
ਮੈਂ ਕਹਿੰਦਾ ਵੀ ਨਿਕਲ ਗਈ।
ਵਾਹ, ਇੱਕਣਾ ਮਿਲੇ ਜਾਵੇ ਮਾਮੇ, ਫੇਰ ਤਾਂ ਸਾਡੇ ਪਾਰੇ ਨਿਆਰੇ ਹੋ ਜੂਗੇ।
ਆ ਰਿਹਾ ਕਿਦਾਂ ਗੁੱਛੇ ਗੁੱਛੇ ਮਿਲ ਜਾਵੇ ਤਿੰਨ ਕੁ ਬਸ।
ਹੋਰ ਇੱਕਣਾ ਤੇ ਮਿਲ ਜਵੇ। ਕਰੂੰਗਾ ਇਹ ਹੀਲਾ ਮਾਮੇ ਹੁਣ।
ਅੱਗੇ ਗੇੜਾ ਮਾਰ ਜਾਂਦੇ ਇੱਕ।
ਚੱਲੀਏ।
ਹੈਂ?
ਚਲੋ ਚਲੋ
ਚੱਲੀਏ।
ਹਾਂ ਹਾਂ।
ਚਲੋ ਜੀ ਅੱਗੇ। ਆ ਖੜਾ ਬੁਲਟ ਹੋਰੀ।
ਸਾਡੇ ਪੈ ਗਈਆਂ ਜਰਾਬਾਂ ਭਾਈ, ਜਰਾਬਾਂ ਫਰੀ ਦੀਆਂ ਪੈ ਗਈਆਂ, ਮੱਛਰ ਨਹੀਂ ਲੜੂਗਾ।
ਹੁਣ ਨਹੀਂ ਮੱਛਰ ਲੜਦਾ।
ਹੋਰ।
ਥੋੜੇ ਥੋੜੇ ਕਰਕੇ ਮਿਲਦੇ ਆ। ਉਹ ਦੇਖੋ, ਉਹ ਮਿਲੇ ਇੰਨੇ ਇੰਨੇ ਕਰਕੇ ਪੂਰੇ ਹੋਣੇ ਤਾਂ। ਹੈਗੇ ਦੂਜੀ ਸਾਈਡ, ਪਰਲੀ ਸਾਈਡ। ਪੁਲ ਦੇ ਐਨ ਨੇੜੇ ਆ ਗਏ ਅਸੀਂ। ਨਾ ਮੱਛਰ ਲੜਦੇ। ਲੈ ਬਈ ਸਰ ਜਾਣਾ ਹੁਣ ਤਾਂ ਸਾਡਾ ਐਨ ਖੁੱਲਾ। ਐ ਨੂੰ ਗੇੜਾ ਮਾਰ ਕੇ ਅਸੀਂ ਬੰਨ ਚੜ ਜਾਣਾ। ਉੱਥੇ ਤੱਕ ਮਿਲ ਗਏ, ਮਿਲ ਗਏ। ਨਹੀਂ ਠੀਕ ਹੈ, ਅੱਧਾ ਕੁ ਥੈਲਾ ਭਰ ਕੇ ਸਰ ਜਾਣਾ ਇੰਨੇ ਕੁ ਨਾਲੇ। ਆਹ ਦੇਖੋ ਲੈ ਬਈ। ਹੈਗੇ ਉਰੇ? ਹੈਗੇ ਆ, ਬਸ ਠੀਕ ਹੈ।
ਬੂੰਦ ਬੂੰਦ ਨਾਲੇ ਭਰਨਾ ਇਹ।
ਹਾਂਜੀ ਹਾਂਜੀ। ਲੋ ਜੀ, ਹਨੇਰਾ ਹੀ ਹੋ ਗਿਆ ਘਰ ਪਹੁੰਚਦੇ ਪਹੁੰਚਦੇ। ਕਾਹ ਚ ਕੱਢੂਗੇ?
ਕਾਹਦੇ ਇੱਥੇ ਕੱਢ ਲੈ।
ਆ ਜਾਲੀ ਜੀ ਹੈਗੀ।
ਲੈ, ਐਂ ਕੱਢ ਦੋ।
ਕੱਢ ਲੈ ਜਿਹੜੇ ਕੱਢਣੇ ਆ।
ਬਸ ਕੱਢ ਦੇ ਚਾਰ ਕੁ ਡੱਕੇ। ਹੁਣ ਦੋਹਾਂ ਦਾ ਸਰ ਜਵੇ।
ਹੈਂ?
ਮੈਂ ਦੋਹਾਂ ਦਾ ਸਰ ਜਵੇ ਬਸ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਬਸ ਬਹੁਤ ਹੈ। ਬਸ ਠੀਕ ਹੈ। ਠੀਕ। ਸਵੇਰੇ ਮਿਲਦੇ। ਤੇ ਲੋ ਜੀ, ਹੁਣ ਕਰਦੇ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਓਕੇ ਜੀ, ਬਾਏ ਬਾਏ।